ਕੁਦਰਤ ਦੇ ਇੰਬੈਲੈਂਸ ਨੂੰ ਰੋਕਣ ਦੇ ਲਈ ਬਹੁਤ ਜਿਆਦਾ ਜਿਆਦਾ ਰੁੱਖ ਲਗਾਉਣੇ ਬਹੁਤ ਜ਼ਰੂਰੀ ਨੇ ਤੇ ਰੀਸੈਂਟ ਫਲੱਡਸ ਆ ਰਹੇ ਨੇ ਇਹ ਸਿੱਧਾ ਕਾਰਨ ਹੈ ਜਿਹੜੀ ਜ਼ਮੀਨ ਜਿਹੜੀ ਹੈਗੀ ਉਹ ਦਰਕ ਰਹੀ ਹੈ ਜੇ ਅਸੀਂ ਪਲਾਂਟੇਸ਼ਨ ਨਹੀਂ ਕਰਾਂਗੇ ਤਾਂ ਆਉਣ ਵਾਲੀ ਜਨਰੇਸ਼ਨ ਜਿਹੜੀਆਂ ਹੈਗੀਆਂ ਉਹਨਾਂ ਦਾ ਸਰਵਾਈਵ ਕਰਨਾ ਮੁਸ਼ਕਲ ਹੋ ਜਾਏਗਾ ਜਨਹਿਤ ਸੰਮਤੀ ਨੇ ਇਸ ਗੱਲ ਦਾ ਵੀੜਾ ਚੁੱਕਿਆ ਹੈ ਔਰ ਅੱਜ ਪੁਰਾਣੀ ਸਬਜ਼ੀ ਮੰਡੀ RAMLILA ਗਰਾਊਂਡ ਦੇ ਨਜ਼ਦੀਕ ਜਿਹੜਾ ਪਾਰਕ ਹੈ ਉਸ ਦੇ ਅੰਦਰ ਜਿਹੜੇ ਪਲਾਂਟਸ ਲਗਾਏ ਗਏ ਨੇ ਜਿਦੇ ਵਿੱਚ ਬਰੋਟਾ ਮਰੇਂਗਾ ਪੀਪਲ ਨੀਮ ਇਸ ਕਿਸਮ ਦੇ ਜਿਹੜੇ ਭਾਰੀ ਜੜਾਂ ਵਾਲੇ ਪਲਾਂਟਸ ਨੇ ਉਹਨਾਂ ਨੂੰ ਲਗਾਇਆ ਗਿਆ ਔਰ ਜਨਹਿਤ ਸਮਤੀ ਦਾ ਇਹ ਪ੍ਰਣਾ ਹੈ ਕਿ ਇਸ ਸੀਜ਼ਨ ਦੇ ਅੰਦਰ 1000 ਤੋਂ ਵੱਧ ਜਿਹੜਾ ਹੈਗਾ ਪਲਾਂਟਸ ਉਹ ਲਗਾਏ ਜਾਣਗੇ ਔਰ ਜਨਹਿਤ ਸਮਤੀ ਪਲਾਂਟੇਸ਼ਨ ਦੇ ਨਾਲ-ਨਾਲ এনवायरमेंट ਦੇ ਲਈ ਹੋਰ ਬਹੁਤ ਸਾਰੇ ਜਿਹੜੇ ਕੰਮ ਜਿਦੇ ਵਿੱਚ ਬਾਰਾਦਰੀ پارک ਦੇ ਅੰਦਰ ਜੇ ਚਿਲਟਰਨ پارک ਹੈ ਔਰ ਉਸ ਦੇ ਨਾਲ ਦੂਜੇ ਪਾਰਕ ਨੇ ਉਹਨਾਂ ਨੂੰ ਮੇਨਟੇਨ ਕਰਨ ਦਾ ਕੰਮ ਕਰਦੀ ਹੈ ਔਰ ਹਰ ਸੈਕਸ਼ਨ ਦੇ ਸਹਾਇਤਾ ਕਰਨ ਦੇ ਲਈ এডੂਕੇਸ਼ਨ ਦੇ ਪ੍ਰੋਜੈਕਟਸ ਨੇ ਸਾਡੇ ਹੈਲਥ ਰਿਲੇਟਿਡ ਪ੍ਰੋਜੈਕਟਸ ਨੇ ਔਰ ਇਹ ਵੇਰੀਅਸ ਪ੍ਰੋਜੈਕਟ ਇਹ ਸਾਰੇ ਜਿਹੜੇ ਸਾਡਾ ਸਿਸਟਮ ਹੈ ਉਹ ਡੋਨਰਸ ਦੀ ਸਹਾਇਤਾ ਦੇ ਨਾਲ ਚੱਲਦਾ ਹੈ ਮੈਂ ਆਪਣੇ ਪਟਿਆਲਾ ਦੇ ਸ਼ਹਿਰੀਆਂ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਉਹ ਵੱਧ ਤੋਂ ਵੱਧ ਸਾਨੂੰ ਹੈਲਪ ਕਰਨ ਸਾਡੇ ਨਾਲ ਜੁੜਨ ਤਾਂ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਅਸੀਂ ਹੋਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਹੈਗੇ ਉਹਨਾਂ ਨੂੰ ਅੱਗੇ ਲੈ ਕੇ ਜਾ ਸਕੀਏ ਪ੍ਰਵੀਨ ਸ਼ਰਮਾ ਜੀ ਸਾਡੇ ਵਰਮਾ ਜੀ ਸ਼ੋਕ ਵਰਮਾ ਜੀ ਸਾਡੇ ਬਾਤ ਜੀ ਅਸ਼ੋਕ ਜੋਸ਼ੀ ਜੀ ਅਤੇ ਪ੍ਰਧਾਨ ਜੀ ਸਾਡੇ ਅਵਨਾਸ਼ ਜੀ ਤੇ ਰਣਜੀਤ ਜੀ ਅਸੀਂ ਅੱਜ ਇੱਥੇ ਜਾਨੀ ਸੰਮਤੀ ਵੱਲੋਂ ਤੋਂ ਵੀ ਬੂਟੇ ਤੇ ਗਰਾਊਂਡ 'ਚ ਲਗਾਏ ਆਂ 30 ਬੂਟੇ ਅੱਜ ਸਵੇਰੇ ਅਸੀਂ 12 ਦੇ ਟੋਟਲ ਆ 50 ਬੂਟੇ ਲਗਾਏ ਆਂ ਅਸੀਂ ਸਾਡੀ ਇੱਛਾ ਵੀ 1000 ਬੂਟਾ ਇਸ ਸੀਜ਼ਨ 'ਚ ਲਗਾਣਾ ਹੈ ਇਸਾਪ ਤੇ ਲਵਾ ਦੇਾਂਗੇ ਤੇ ਮੈਂ ਲੋਕੋ ਨੂੰ ਵੀ ਕਰਾਂਗਾ ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਆ ਪਲਾਂਟੇਸ਼ਨ ਦਾ ਮੈਡੀਕਲ ਦਾ ਐਜੂਕੇਸ਼ਨ ਦਾ ਕੱਲ ਅਸੀਂ ਬੱਚਿਆਂ ਨੂੰ ਫੀਸ ਦਿੱਤੀ ਹੈ ਤੇ ਮੈਡੀਕਲ ਦਾ ਸਾਡੇ ਐਂਬੂਲੈਂਸ ਚੱਲ ਰਹੀਆਂ ਵੀ ਸਾਡੇ ਨਾਲ ਤੁਸੀਂ ਜੁੜੋ ਸਾਡੇ ਮੈਂਬਰ ਬਣੋ ਸਾਡੇ ਜਿੰਨੀ ਵੀ ਹੈਲਪ ਕਰੋਗੇ ਅਸੀਂ ਉਹਨੂੰ ਬੜੀ ਅੱਛੀ ਤਰ੍ਹਾਂ ਲਗਾਵਾਗੇ ਅਸੀਂ ਬੁੱਟੇ ਲਗਾ ਕੇ ਪਾਲਦੇ ਵੀ ਆ ਇਹਨੇ ਬੁੱਟੇ ਲਗਾ ਕੇ ਛੱਡਦੇ ਤੇ ਲੋਕੋ ਨੇ ਕਰੋ ਸਾਡੇ ਨਾਲ ਮੈਕਸਿਮਮ ਲੋਕ ਜੁੜੋ